ਚਲਾ ਦੇ, ਚਲਾ ਦੇ। ਹਾਂਜੀ, ਸਤਿ ਸ੍ਰੀ ਅਕਾਲ ਜੀ। ਆਪਾਂ ਅ, ਗੱਲ ਕਰਨੀ ਹੈ ਇਸ ਐਪਲ ਦੇ ਦਰਖਤ ਬਾਰੇ। ਇਹ ਕਾਫੀ ਆ ਝੜ ਕੇ ਥੱਲੇ ਡਿੱਗ ਚੁੱਕੇ ਨੇ ਤੇ ਸੇਬ ਜਿਹੜੇ ਆ ਐਪਲ, ਇਹ ਸਾਰੇ ਕਾਫੀ ਪੱਕ ਕੇ ਥੱਲੇ ਡਿੱਗ ਚੁੱਕੇ ਨੇ। ਤੇ ਆ ਦੇਖੋ, ਮੈਂ ਆ ਵੀ ਤੋੜਦਾ, ਇੱਥੋਂ ਟੁੱਟ ਗਿਆ। ਤੇ ਇਹ ਇਹ ਜੇ ਆਪਾਂ ਆ ਦੇਖੋ, ਕਾਣਾ ਹੋ ਗਿਆ ਇਹ, ਹਨਾ? ਸੋ ਫਲ ਬਹੁਤ ਲੱਗਾ ਆ, ਵੇਖਣ ਨੂੰ ਐਪਲ ਬਹੁਤ ਵਧੀਆ ਲੱਗ ਰਿਹਾ ਆ, ਹਨਾ? ਤੇ ਜਦੋਂ ਆਪਾਂ ਇਹਨੂੰ ਕੱਟਦੇ ਆ, ਇਹ ਜਾਂ ਤਾਂ ਵਿੱਚੋਂ ਕਾਣਾ ਨਿਕਲਦਾ ਆ ਤੇ ਜਾਂ ਇਹ ਬਿਲਕੁਲ ਹੀ ਸ- ਇਹਦਾ ਸਵਾਦ ਜਿਹੜਾ ਆ ਬਿਲਕੁਲ ਸ- ਫਿੱਕਾ ਹੁੰਦਾ ਆ, ਮਿੱਠਾ ਨਹੀਂ ਹੁੰਦਾ ਇਹ 'ਚ। ਸੋ ਕਹਿਣ ਤੋਂ ਭਾਵ ਇਹ ਹੈ ਕਿ ਦਰਖਤ ਇੰਨਾ ਸੋਹਣਾ ਆ ਵੇਖਣ ਨੂੰ, ਦੇਖੋ ਹਰਾ ਕਚੂਕ ਕਿੱਡਾ ਉੱਚਾ ਲੰਮਾ ਸੋਹਣਾ ਲੱਗ ਰਿਹਾ ਦਰਖਤ ਦੇਖਣ ਨੂੰ। ਐਪਲ ਵੀ ਇੱਥੇ ਲੱਗੇ ਹੋਏ ਨੇ, ਸੇਬ ਲੱਗੇ ਹੋਏ ਨੇ ਤੇ ਐਂ ਲੱਗ ਰਿਹਾ ਕਿ ਜਿੱਦਾਂ ਬਹੁਤ ਹੀ ਸਵਾਦਿਸ਼ਟ ਇਹ ਐਪਲ ਸੇਬ ਹੋਣਗੇ, ਹਨਾ? ਪਰ ਇਹ ਖਾਣ ਯੋਗ ਨਹੀਂ ਹੈਗੇ, ਇਹਦੇ ਵਿੱਚ ਮਿਠਾਸ ਨਹੀਂ ਹੈ, ਹਨਾ? ਤੇ ਬਕ ਬਕਾ ਇਹ 'ਚ ਸਵਾਦ ਹੈ। ਜੇ ਇਹਨੂੰ ਕੱਟਦੇ ਆ, ਜਾਂ ਤਾਂ ਵਿੱਚੋਂ ਕਾਣਾ ਨਿਕਲਦਾ ਆ। ਤੇ ਮੈਂ ਕੋਸ਼ਿਸ਼ ਕਰ ਲੈਣ ਨੂੰ, ਹਾਂ ਦੇਖੋ, ਆ ਈਜੀ ਹੋ ਜਾਣਾ। ਆ ਦੇਖੋ, ਆ ਦੇਖੋ, ਵਿੱਚੋਂ ਦੇਖੋ ਇਹਨੂੰ, ਮਤਲਬ ਕਿ ਇਹਦੀ ਦੇਖਣ ਯੋਗ ਵੀ ਨਹੀਂ ਹੈਗਾ ਇੰਨਾ। ਕਈ ਚੀਜ਼ਾਂ ਆ ਕਾਣਾ ਇੱਥੋਂ ਹੋਇਆ ਪਿਆ ਆ ਤੇ ਬਿਲਕੁਲ ਫੋਕਲਾ, ਹਨਾ? ਇਹ 'ਚ ਖਾਣ ਯੋਗ ਨਹੀਂ ਹੈ। ਸੋ ਦੇਖਣ ਵਾਲਾ ਇਨਸਾਨ ਮੇਰੇ ਵਰਗਾ ਜਦੋਂ ਦੇਖਦਾ ਹੈ, ਕਹੂਗਾ ਵੀ ਹਾਂ ਯਾਰ, ਕਿੰਨੇ ਸੋਹਣੇ ਫਲ ਨੇ, ਕਿੰਨਾ ਵਧੀਆ ਦਰਖਤ ਆ, ਇੱਕ ਐਪਲ ਤੋੜੀਏ ਖਾਈਏ, ਪਰ ਖਾਣ ਯੋਗ ਨਹੀਂ ਹੈ। ਅੱਜ ਕੱਲ੍ਹ ਜੋ ਕਹਾਣੀ ਬਣੀ ਵੀ ਹੈ, ਇਹ ਅੱਜ ਕੱਲ੍ਹ ਦੇ ਇਨਸਾਨ ਦੀ ਕਹਾਣੀ ਬਣੀ ਵੀ ਹੈ, ਕਿਉਂਕਿ ਉਹ ਬਾਹਰੀ ਤੌਰ ਤੇ ਤੇ ਆਪਣੇ ਆਪ ਨੂੰ ਬੜਾ ਉਹ ਵਧੀਆ ਦਿਖਾਉਂਦਾ ਆ, ਗੱਲਾਂ ਬਾਤਾਂ ਵੀ ਵਧੀਆ ਕਰਦਾ ਆ ਤੇ ਵਿਚਰਨ ਦਾ ਵੀ ਵਧੀਆ ਆ ਲੋਕਾਂ ਦੇ ਵਿੱਚ, ਪਰ ਜਦੋਂ ਉਹਦੀ ਅਸਲੀਅਤ ਪਤਾ ਲੱਗਦੀ ਹੈ, ਉਹ ਇੱਕ ਇਸ ਤਰ੍ਹਾਂ ਸੇਬ ਦੀ ਤਰ੍ਹਾਂ ਲੱਗਦੀ ਹੈ, ਕਿਉਂਕਿ ਉਹ ਵਿੱਚੋਂ ਦੇਖਣ ਨੂੰ ਬਹੁਤ ਸੋਹਣਾ, ਗੱਲਾਂ ਬਾਤਾਂ ਵੀ ਵਧੀਆ ਤੁਹਾਡੇ ਨਾਲ ਕਰਦਾ, ਪਰ ਜੇ ਤੁਸੀਂ ਉਹਦੇ ਨਾਲ ਵਿਚਰਦੇ ਹੋ, ਟਾਈਮ ਲੰਘਦਾ ਤੁਹਾਡਾ, ਤੁਸੀਂ ਉਹਦੇ ਬਾਰੇ ਜਾਣਦੇ ਹੋ, ਤੁਹਾਡੇ ਬਾਰੇ ਜਾਣਦਾ ਆ, ਤੇ ਫਿਰ ਅ- ਅ- ਅਸਲੀ ਉਸ ਦੀ ਅਸਲੀਅਤ ਪਤਾ ਲੱਗਦੀ ਹੈ ਵੀ ਹਾਂ, ਇਹ ਕਿੰਨੀ ਕੁ ਕਾਬਲੀਅਤ ਦਾ ਮਾਲਕ ਆ, ਇਹਦੇ 'ਚ ਕਿੰਨੀ ਕੁ ਮਿਠਾਸ ਆ, ਇਹ ਕਿੰਨਾ ਕੁ ਗੁਣਾਂ ਦਾ ਭਰਿਆ ਹੋਇਆ ਆ ਤੇ ਕਿੰਨੀ ਕੁ ਇਨਸਾਨੀਅਤ ਇਹਦੇ ਅੰਦਰ ਹੈਗੀ ਹੈ। ਬਹੁਤਾਤ ਹਰ ਇੱਕ ਦੀ ਮੈਂ ਗੱਲ ਨਹੀਂ ਕਰ ਰਿਹਾ ਇਹ, ਜਾਂ ਹਰੇਕ, ਜੇ ਕੋਈ ਕਵੇ ਕਿ ਹਰੇਕ ਇਨਸਾਨ ਤੇ ਢੁੱਕਦੀ ਗੱਲ, ਹਰੇਕ ਬਹੁਤ ਚੰਗੇ ਚੰਗੇ ਇਨਸਾਨ ਵੀ ਤੁਹਾਨੂੰ ਮਿਲ ਜਾਂਦੇ ਨੇ ਕਿ ਜਿਹੜੇ ਤੁਹਾਡੀ ਬਹੁਤ ਹੈਲਪ ਕਰਦੇ ਨੇ, ਬਹੁਤ ਤੁਹਾਡੇ ਨਾਲ ਸੋਹਣਾ ਵਿਹਾਰ, ਸੋਹਣਾ ਕਾਰੋਬਾਰ, ਸੋਹਣਾ ਕਾਰਜ, ਸੋਹਣੀਆਂ ਗੱਲਾਂ ਬਾਤਾਂ ਕਰਦੇ ਨੇ, ਬਟ ਬਹੁਤਾਤ ਦੇ ਵਿੱਚ ਦੇਖਣ ਨੂੰ ਮਿਲਦਾ ਅੱਜ ਕੱਲ੍ਹ ਕਿਣਕਾ ਮਾਤਰੀ ਇਨਸਾਨ ਰਹਿ ਗਏ ਨੇ ਜਿਹੜੇ ਕਿ ਸਹੀ ਤਰੀਕੇ ਨਾਲ ਤੁਹਾਡੇ ਨਾਲ ਪੇਸ਼ ਆਉਂਦੇ ਨੇ, ਸਹੀ ਤਰੀਕੇ ਨਾਲ ਤੁਹਾਡੇ ਨਾਲ ਵਿਹਾਰ ਕਰਦੇ ਨੇ। ਜਦੋਂ ਉਹਨਾਂ ਨੂੰ ਕਿਤੇ ਉਹਨਾਂ ਦਾ ਆਪਣਾ ਜੋ ਲੋੜ ਹੁੰਦੀ ਹੈ ਤੁਹਾਡੇ ਪ੍ਰਤੀ ਪੂਰੀ ਹੋ ਜਾਂਦੀ ਹੈ, ਉਸ ਤੋਂ ਬਾਅਦ ਉਹ ਤੁਹਾਡੇ ਤੋਂ ਤੁਹਾਡੇ ਕੰਮ ਦੇ ਨਹੀਂ ਰਹਿੰਦੇ, ਜਿੱਦਾਂ ਇਹ ਸੇਬ ਆ। ਸੋ ਇਸ ਕਰਕੇ ਮੇਰਾ ਇਹ ਵੀਡੀਓ ਬਣਾਉਣ ਦਾ ਮਕਸਦ ਕਿਸੇ ਤੇ ਕਿਸੇ ਇੱਕ ਪਰਸਨ ਤੇ ਕਟਾਕਸ਼ ਕਰਨ ਦਾ ਨਹੀਂ ਹੈਗਾ। ਸਿਰਫ ਇੱਕ ਅੱਜ ਕੱਲ੍ਹ ਦੀ ਜੋ ਸਥਿਤੀ ਬਣ ਚੁੱਕੀ ਹੈ, ਅੱਜ ਕੱਲ੍ਹ ਦਾ ਜੋ ਮਾਹੌਲ, ਅੱਜ ਕੱਲ੍ਹ ਦੀ ਜੋ ਇਨਸਾਨੀਅਤ ਆ, ਜੋ ਅੱਜ ਕੱਲ੍ਹ ਦਾ ਸਿਸਟਮ ਬਣ ਚੁੱਕਾ ਆ, ਉਹਦੇ ਅਕੋਰਡਿੰਗ ਮੈਂ ਗੱਲ ਕੀਤੀ। ਜੇ ਵਧੀਆ ਲੱਗੀ, ਸ਼ੇਅਰ, ਲਾਈਕ ਤੇ ਕਮੈਂਟ ਜ਼ਰੂਰ ਕਰੋ ਜੀ। ਬਾਕੀ ਮਿਲਦੇ ਹਾਂ ਜੀ ਫਿਰ ਨਵੀਂ ਅਪਡੇਟ ਦੇ ਨਾਲ। ਖੁਦਾ ਹਾਫਿਜ਼, ਸਤਿ ਸ੍ਰੀ ਅਕਾਲ।